ਇਹ ਉਹ ਥਾਰ ਗੱਡੀ ਹੈ ਜੀ ਜਿਹੜੀ ਸ਼ਹਿਰ ਦੇ ਵਿੱਚ ਸਾਨੂੰ ਇਹਦੀ ਇਨਫੋਰਮੇਸ਼ਨ ਸੀਗੀ ਵੀ ਇਹ ਗੱਡੀ ਜਿਹੜੀ ਹੈ ਇਹਨੇ ਵੱਡਾ ਹੂਟਰ ਲਵਾਇਆ ਤੇ ਹੂਟਰ ਮਾਰਦੀ ਹੈ। ਇਹ ਗੱਡੀ ਜਿਹੜੀ ਹੈ ਅੱਜ ਅਸੀਂ ਰੋਕ ਲਈ ਹੈ। ਇਹਦੇ ਵਿੱਚ ਚੈੱਕ ਕਰਦੇ ਹਾਂ ਵੀ ਕੀ ਇਹਦਾ ਹੂਟਰ ਵੱਜਦਾ। ਬੇਟਾ, ਵਜਾਇਓ ਹੂਟਰ, ਵਜਾਇਓ ਪੁੱਤ ਜੀ। ਅਸੀਂ ਇਹਨੂੰ ਮਿਸਤਰੀ ਦੀ ਦੁਕਾਨ ਤੇ ਵੀ ਲੈ ਆਏ ਆ। ਇਹ ਪੁੱਤ ਜੀ, ਖੋਲੋ ਇਹਨੂੰ, ਖੋਲਿਓ। ਆ ਲਓ, ਇਹ ਹੂਟਰ ਹੈ ਜੀ। ਤੁਹਾਨੂੰ ਬੱਚਿਓ ਬੜੇ ਵਾਰੀ ਪਿਆਰ ਨਾਲ ਸਮਝਾਇਆ ਕਿ ਪੁੱਤ ਜੀ, ਸ਼ਹਿਰ ਦੇ ਵਿੱਚ ਜਿਹੜਾ ਹੂਟਰ ਹੈ ਇਹ ਅਲਾਓ ਨਹੀਂ ਹੈਗਾ, ਠੀਕ ਹੈ? ਇਸ ਕਰਕੇ ਤੁਹਾਨੂੰ ਬਾਰ-ਬਾਰ ਸਮਝਾਉਣ ਦੇ ਬਾਵਜੂਦ ਤੁਸੀਂ ਇਹਨਾਂ ਚੀਜ਼ਾਂ ਤੋਂ ਨਹੀਂ ਹਟਦੇ, ਠੀਕ ਹੈ? ਸਾਡਾ ਜੀ ਨਹੀਂ ਕਰਦਾ ਚਲਾਨ ਕਰਨ ਨੂੰ, ਪਰ ਅਸੀਂ ਫਿਰ ਜਦੋਂ ਤੁਸੀਂ ਆਪਣੇ ਆਪ ਤੋਂ ਮਜਬੂਰ ਹੋ, ਕਾਨੂੰਨ ਆਪਣੇ ਆਪ ਤੋਂ ਮਜਬੂਰ ਹੈ, ਠੀਕ ਹੈ, ਫਿਰ ਸਾਨੂੰ ਇਹ ਜਿਹੜੇ ਕੰਮ ਹੈ ਕਰਨੇ ਪੈਂਦੇ ਆ। ਪਲੀਜ਼ ਨਾ ਕਰੋ ਇਦਾਂ ਅੱਗੇ ਤੋਂ ਨਾ ਇਹ ਜੇ ਪ੍ਰੈਸ਼ਰ ਹਾਰਨ ਜਿਹੜੇ ਆ, ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਅੱਗੇ ਤੋਂ ਪ੍ਰੈਸ਼ਰ ਹਾਰਨ ਜਿਹੜੇ ਆ ਨਾ ਲਾਏ ਜਾਣ, ਕਿਉਂਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲੰਬਾ ਜੀ, ਐਸਐਸਪੀ hoshiarpur ਜੀ ਨੇ ਬਹੁਤ ਸ਼ਿਕੰਜਾ ਕੱਸਿਆ ਇਸ ਮਸਲੇ ਦੇ ਉੱਪਰ ਕਿ ਇਹ ਇਕੱਲਾ hoshiarpur ਵਾਸਤੇ ਨਹੀਂਗਾ, ਇਹ ਨਹੀਂ ਕਿ hoshiarpur ਦੇ ਵਿੱਚੋਂ ਕੋਈ ਹੋਰ ਵੀ ਕੋਈ ਵਿਅਕਤੀ ਜਿਹੜਾ ਜਾਊਗਾ ਉਹ ਹੂਟਰ ਮਾਰ ਕੇ ਲੰਘ ਜਾਊਗਾ ਤੇ ਅਸੀਂ ਉਹਦੇ ਬਿਲਕੁਲ ਘਰ ਤੱਕ ਪਿੱਛਾ ਕਰਾਂਗੇ, ਭਾਵੇਂ ਉਹ ਕਿਸੇ ਵੀ ਡਿਸਟ੍ਰਿਕਟ ਦਾ ਹੋਵੇ। ਸਾਨੂੰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬਹੁਤ ਸਖਤ ਹਦਾਇਤਾਂ ਕਿ ਕਿਸੇ ਵੀ ਕੀਮਤ ਦੇ ਉੱਪਰ ਇਸ ਤਰ੍ਹਾਂ ਦੀ ਜਿਹੜੀ ਟ੍ਰੈਫਿਕ ਰੂਲਾਂ ਦੀ ਜੋ ਵਾਇਲੈਂਸ ਹੈ, ਜਿਹੜਾ ਇਹਦੇ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਹਨੂੰ ਕਿਸੇ ਵੀ ਤਰ੍ਹਾਂ ਜਿਹੜਾ ਸਪੇਅਰ ਨਹੀਂ ਕੀਤਾ ਜਾਵੇਗਾ, ਠੀਕ ਹੈ? ਮੈਂ ਫੇਰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਪੁਲਿਸ ਦਾ ਸਾਥ ਦਿਓ ਤੇ ਜਿਹੜਾ ਇਹ ਜੀ ਵਾਇਲੇਸ਼ਨ ਹੈ ਉਹ ਨਾ ਕਰੋ, ਹੂਟਰ ਵਗੈਰਾ ਨਾ ਵਜਾਓ, ਬਿਨਾਂ ਨੰਬਰ ਦੇ ਨਾ ਵਾਰ ਵਹੀਕਲ ਚਲਾਓ, ਬਿਨਾਂ ਜਿਹੜੇ ਅੱਗੇ ਪਿੱਛੇ ਲੱਗੇ ਹੈ ਉਹ ਦੂਸਰੇ ਮਗਰਾੜ ਉਹ ਲਾਓ, ਤਾਂ ਉਹਨਾਂ ਦੀ ਸ਼ੇਪ ਵਿਗਾੜ ਕੇ ਨਾ ਚਲਾਓ, ਠੀਕ ਹੈ? ਟ੍ਰਿਪਲਿੰਗ ਨਾ ਕਰੋ, ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ, ਕਿਸੇ ਵੀ ਤਰ੍ਹਾਂ ਦਾ ਸਟੰਟ ਜਿਹੜਾ ਨਾ ਕਰੋ। ਇਹ ਤੁਹਾਨੂੰ ਹੰਬਲ ਰਿਕੁਐਸਟ ਹੈ। ਜੇ ਫਿਰ ਤੁਸੀਂ ਆਪਣੇ ਪੇਰੈਂਟਸ ਦਾ ਕਹਿਣਾ ਨਹੀਂ ਮੰਨੋਗੇ ਤੇ ਪਲੀਜ਼ ਫਿਰ ਸਾਨੂੰ ਪੇਰੈਂਟਸ ਦਾ ਕਹਿਣਾ ਮਨਾਉਣ ਵਾਸਤੇ ਸਾਨੂੰ ਬਾਰ-ਬਾਰ ਜਿਹੜੇ ਇਦਾਂ ਦੇ ਗਿਫਟ ਹੈ ਇਹ ਤੁਹਾਨੂੰ ਦੇਣੇ ਪੈਣਗੇ। Thank you. ਇਹ ਉਹ ਥਾਰ ਗੱਡੀ ਹੈ ਜੀ ਜਿਹੜੀ ਸ਼ਹਿਰ ਦੇ ਵਿੱਚ ਸਾਨੂੰ ਇਹਦੀ ਇਨਫੋਰਮੇਸ਼ਨ ਸੀਗੀ ਵੀ ਇਹ ਗੱਡੀ ਜਿਹੜੀ ਹੈ ਇਹਨੇ ਵੱਡਾ ਹੂਟਰ ਲਵਾਇਆ ਤੇ ਹੂਟਰ ਮਾਰਦੀ ਹੈ। ਇਹ ਗੱਡੀ ਜਿਹੜੀ ਹੈ ਅੱਜ ਅਸੀਂ ਰੋਕ ਲਈ ਹੈ। ਇਹਦੇ ਵਿੱਚ ਚੈੱਕ ਕਰਦੇ ਹਾਂ ਵੀ ਕੀ ਇਹਦਾ ਹੂਟਰ ਵੱਜਦਾ। ਬੇਟਾ, ਵਜਾਇਓ ਹੂਟਰ, ਵਜਾਇਓ ਪੁੱਤ ਜੀ। ਅਸੀਂ ਇਹਨੂੰ ਮਿਸਤਰੀ ਦੀ ਦੁਕਾਨ ਤੇ ਵੀ ਲੈ ਆਏ ਆ। ਇਹ ਪੁੱਤ ਜੀ, ਖੋਲੋ ਇਹਨੂੰ, ਖੋਲਿਓ।
ਆ ਲਓ, ਇਹ ਹੂਟਰ ਹੈ ਜੀ। ਤੁਹਾਨੂੰ ਬੱਚਿਓ ਬੜੇ ਵਾਰੀ ਪਿਆਰ ਨਾਲ ਸਮਝਾਇਆ ਕਿ ਪੁੱਤ ਜੀ, ਸ਼ਹਿਰ ਦੇ ਵਿੱਚ ਜਿਹੜਾ ਹੂਟਰ ਹੈ ਇਹ ਅਲਾਓ ਨਹੀਂ ਹੈਗਾ, ਠੀਕ ਹੈ? ਇਸ ਕਰਕੇ ਤੁਹਾਨੂੰ ਬਾਰ-ਬਾਰ ਸਮਝਾਉਣ ਦੇ ਬਾਵਜੂਦ ਤੁਸੀਂ ਇਹਨਾਂ ਚੀਜ਼ਾਂ ਤੋਂ ਨਹੀਂ ਹਟਦੇ, ਠੀਕ ਹੈ? ਸਾਡਾ ਜੀ ਨਹੀਂ ਕਰਦਾ ਚਲਾਨ ਕਰਨ ਨੂੰ, ਪਰ ਅਸੀਂ ਫਿਰ ਜਦੋਂ ਤੁਸੀਂ ਆਪਣੇ ਆਪ ਤੋਂ ਮਜਬੂਰ ਹੋ, ਕਾਨੂੰਨ ਆਪਣੇ ਆਪ ਤੋਂ ਮਜਬੂਰ ਹੈ, ਠੀਕ ਹੈ, ਫਿਰ ਸਾਨੂੰ ਇਹ ਜਿਹੜੇ ਕੰਮ ਹੈ ਕਰਨੇ ਪੈਂਦੇ ਆ। ਪਲੀਜ਼ ਨਾ ਕਰੋ ਇਦਾਂ ਅੱਗੇ ਤੋਂ ਨਾ ਇਹ ਜੇ ਪ੍ਰੈਸ਼ਰ ਹਾਰਨ ਜਿਹੜੇ ਆ, ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਅੱਗੇ ਤੋਂ ਪ੍ਰੈਸ਼ਰ ਹਾਰਨ ਜਿਹੜੇ ਆ ਨਾ ਲਾਏ ਜਾਣ, ਕਿਉਂਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ hoshiarpur ਜੀ ਨੇ ਬਹੁਤ ਸ਼ਿਕੰਜਾ ਕੱਸਿਆ ਹੈ ਇਸ ਮਸਲੇ ਦੇ ਉੱਪਰ ਕਿ ਇਹ ਇਕੱਲਾ hoshiarpur ਵਾਸਤੇ ਨਹੀਂਗਾ, ਇਹ ਨਹੀਂ ਕਿ hoshiarpur ਦੇ ਵਿੱਚੋਂ ਕੋਈ ਹੋਰ ਵੀ ਕੋਈ ਵਿਅਕਤੀ ਜਿਹੜਾ ਜਾਊਗਾ ਉਹ ਹੂਟਰ ਮਾਰ ਕੇ ਲੰਘ ਜਾਊਗਾ ਤੇ ਅਸੀਂ ਉਹਦੇ ਬਿਲਕੁਲ ਘਰ ਤੱਕ ਪਿੱਛਾ ਕਰਾਂਗੇ, ਭਾਵੇਂ ਉਹ ਕਿਸੇ ਵੀ ਡਿਸਟ੍ਰਿਕਟ ਦਾ ਹੋਵੇ। ਸਾਨੂੰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬਹੁਤ ਸਖਤ ਹਦਾਇਤਾਂ ਕਿ ਕਿਸੇ ਵੀ ਕੀਮਤ ਦੇ ਉੱਪਰ ਇਸ ਤਰ੍ਹਾਂ ਦੀ ਜਿਹੜੀ ਟ੍ਰੈਫਿਕ ਰੂਲਾਂ ਦੀ ਜੋ ਵਾਇਲੈਂਸ ਹੈ, ਜਿਹੜਾ ਇਹਦੇ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਹਨੂੰ ਕਿਸੇ ਵੀ ਤਰ੍ਹਾਂ ਜਿਹੜਾ ਸਪੇਅਰ ਨਹੀਂ ਕੀਤਾ ਜਾਵੇਗਾ, ਠੀਕ ਹੈ? ਮੈਂ ਫੇਰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਪੁਲਿਸ ਦਾ ਸਾਥ ਦਿਓ। ਇਹ ਜਿਹੜਾ ਇਹ ਜੀ ਵਾਇਲੇਸ਼ਨ ਹੈ ਉਹ ਨਾ ਕਰੋ, ਹੂਟਰ ਵਗੈਰਾ ਨਾ ਵਜਾਓ, ਬਿਨਾਂ ਨੰਬਰ ਦੇ ਨਾ ਵਾਰ ਵਹੀਕਲ ਚਲਾਓ, ਬਿਨਾਂ ਜਿਹੜੇ ਅੱਗੇ ਪਿੱਛੇ ਲੱਗੇ ਹੈ ਉਹ ਦੂਸਰੇ ਮਗਰਾੜ ਉਹ ਲਾਓ, ਤਾਂ ਉਹਨਾਂ ਦੀ ਸ਼ੇਪ ਵਿਗਾੜ ਕੇ ਨਾ ਚਲਾਓ, ਠੀਕ ਹੈ? ਟ੍ਰਿਪਲਿੰਗ ਨਾ ਕਰੋ, ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ, ਕਿਸੇ ਵੀ ਤਰ੍ਹਾਂ ਦਾ ਸਟੰਟ ਜਿਹੜਾ ਨਾ ਕਰੋ। ਇਹ ਤੁਹਾਨੂੰ ਹੰਬਲ ਰਿਕੁਐਸਟ ਹੈ। ਜੇ ਫਿਰ ਤੁਸੀਂ ਆਪਣੇ ਪੇਰੈਂਟਸ ਦਾ ਕਹਿਣਾ ਨਹੀਂ ਮੰਨੋਗੇ ਤੇ ਪਲੀਜ਼ ਫਿਰ ਸਾਨੂੰ ਪੇਰੈਂਟਸ ਦਾ ਕਹਿਣਾ ਮਨਾਉਣ ਵਾਸਤੇ ਸਾਨੂੰ ਬਾਰ-ਬਾਰ ਜਿਹੜੇ ਇਦਾਂ ਦੇ ਗਿਫਟ ਹੈ ਇਹ ਤੁਹਾਨੂੰ ਦੇਣੇ ਪੈਣਗੇ। Thank you.